ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਹਲਕਾ ਮਜੀਠਾ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਆ ਕਿ ਸਾਡੇ ਕਈ ਪਰਿਵਾਰਾਂ ਦੇ ਵੀਰ ਜਿਹੜੇ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੇ ਆਪਦੀ ਜਾਨ ਗਵਾ ਚੁੱਕੇ ਨੇ। ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਅੱਜ ਨਾਲ ਦੁੱਖ ਸਾਂਝਾ ਕਰਕੇ ਆਏ ਆ। ਪ੍ਰਸ਼ਾਸਨ ਵੀ ਰਾਤ ਦਾ ਲੱਗਾ ਹੋਇਆ, ਡੀਆਈ ਸਾਹਿਬ, ਐਸਐਸਪੀ ਸਾਹਿਬ, ਡੀਸੀ ਮੈਡਮ, ਸਾਰਾ ਪ੍ਰਸ਼ਾਸਨ ਜਿਹੜਾ ਉਹ ਵੀ ਲੱਗਾ ਹੋਇਆ। ਔਰ ਸਾਨੂੰ ਉਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਉਹ ਸਾਰੇ ਪਰਿਵਾਰ ਇਦਾਂ ਦੇ ਆ ਕਿ ਜਿਹੜੇ ਹੈਂਡ ਟੂ ਮਾਊਥ ਕਿ ਸ਼ਾਮ ਸਵੇਰੇ ਕਮਾਉਂਦੇ ਆ ਤੇ ਸ਼ਾਮ ਨੂੰ ਖਾਂਦੇ ਸੀਗੇ। ਸਾਰੇ ਪਰਿਵਾਰ ਇਦਾਂ ਦੇ ਆ। ਔਰ ਬਹੁਤ ਵੱਡਾ ਜਿਹੜਾ ਉਹਨਾਂ ਪਰਿਵਾਰਾਂ ਦੇ ਨਾਲ ਧੱਕਾ ਹੋਇਆ, ਕਿਸੇ ਦੀਆਂ ਤਿੰਨ ਬੇਟੀਆਂ, ਕਿਸੇ ਦੀਆਂ ਪੰਜ ਬੇਟੀਆਂ, ਬਹੁਤ ਗਰੀਬ ਪਰਿਵਾਰ। ਸਾਨੂੰ ਉਹਨਾਂ ਸਾਰਿਆਂ ਦੀ ਜਿੰਨੇ ਜੋਗੇ ਹੈਗੇ ਆ, ਮੈਂ ਸਾਰੇ ਆਪਣੇ ਵੀਰਾਂ ਨੂੰ ਕਹਿਣਾ ਕਿ ਆਪਾਂ ਉਹਨਾਂ ਦੀ ਹੈਲਪ ਕਰੀਏ। ਔਰ ਆ ਜਿਹੜੇ ਸਾਡੇ ਵੱਡੇ ਲੀਡਰ ਆਪਣੇ ਆਪ ਨੂੰ ਬਹੁਤ ਵੱਡੇ ਸਮਝਦੇ, ਜਿਹੜੇ ਮਦਦ ਕਰਨ ਦੀ ਬਜਾਏ ਮੂੰਹ ਪਾੜਨੇ ਸ਼ੁਰੂ ਕਰਤੇ, ਜਿਨ੍ਹਾਂ ਨੇ ਜਿਨ੍ਹਾਂ ਨੇ ਗੰਦੀ ਸਿਆਸਤ ਸ਼ੁਰੂ ਕਰ ਦਿੱਤੀ, ਮਜੀਠੀਆ ਸਾਹਿਬ, ਔਜਲਾ ਸਾਹਿਬ ਤੇ ਵੜਿੰਗ ਸਾਹਿਬ। ਮੈਂ ਗੱਲ ਕਰਨੀ ਨਹੀਂ ਸੀ ਚਾਹੁੰਦਾ, ਪਰ ਮਨ ਨੂੰ ਦੁੱਖ ਲੱਗਾ ਕਿ ਯਾਰ ਤੁਹਾਡਿਆਂ ਵੇਲਿਆਂ 'ਚ ਜੋ ਕੁਝ ਹੁੰਦਾ ਰਿਹਾ, ਓਏ ਹੁਣ ਤੇ 25% ਵੀ ਨਹੀਂ ਰਹਿ ਗਿਆ। ਗੱਲ ਮਜੀਠੀਆ ਸਾਹਿਬ ਆਪਾਂ ਕਰਦੇ ਆਂ ਅਕਾਲੀ ਦਲ ਦੀ। 2012 ਦੇ ਵਿੱਚ ਬਟਾਲੇ, ਗੁਰਦਾਸਪੁਰ ਜ਼ਹਿਰੀਲੀ ਸ਼ਰਾਬ ਨਾਲ ਬਹੁਤ ਮੌਤਾਂ ਹੋਈਆਂ, 17 18 ਮੌਤਾਂ ਹੋਈਆਂ। ਔਰ ਉਦੋਂ ਤੁਸੀਂ ਕਿੱਥੇ ਸੀਗੇ? ਉਦੋਂ ਤੇ ਤੁਹਾਡੀ ਸਰਕਾਰ ਸੀਗੀ। ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਤੁਸੀਂ ਅੱਜ ਗੱਲਾਂ ਕੀਤੀਆਂ ਤੇ ਮੈਂ ਕਰਨੀ ਚਾਹਣਾ। ਉਦੋਂ ਤੁਸੀਂ ਕੀ ਕੀਤਾ? ਔਰ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਧੱਬਾ ਲੱਗਦਾ ਉਹ ਕਿੱਥੋਂ ਆਇਆ? ਮੈਂ ਇਹਨੂੰ ਇਹ ਗੱਲ ਮੈਂ ਜਾਇਜ਼ ਨਹੀਂ ਠਹਿਰਾਉਂਦਾ, ਪਰ ਗੱਲਾਂ ਵੇਖੋ ਜੇ ਕਰਨੀਆਂ ਹੁੰਦੀਆਂ ਪਹਿਲਾਂ ਆਪਾਂ ਆਪਣੀ ਮਤਲਬ ਪੀੜ੍ਹੀ ਥੱਲੇ ਜਿਹੜੀ ਉਹ ਸੋਟੀ ਫੇਰਿਆ ਕਰੀਏ। 2012 ਵੇਲੇ ਤੁਹਾਡੀ ਸਰਕਾਰ 'ਚ ਵੀ ਬਹੁਤ ਵੱਡਾ ਘਾਣ ਹੋਇਆ। ਔਰ ਅੱਜ ਜਿਹੜੇ ਵੜਿੰਗ ਸਾਹਿਬ ਤੇ ਔਜਲਾ ਸਾਹਿਬ ਬਹੁਤ ਰੌਲਾ ਪਾ ਰਹੇ ਨੇ ਕਿ ਬਹੁਤ ਕੁਝ ਹੋ ਗਿਆ, ਤੁਹਾਡੀ ਸਰਕਾਰ ਦੇ ਵੇਲੇ 2020 ਦੇ ਵਿੱਚ ਕੱਲੇ ਪਿੰਡ 'ਚ ਮੁੱਛਲ 'ਚ 14 ਮੌਤਾਂ ਹੋਈਆਂ ਔਰ 27 28 ਮੌਤਾਂ ਲਾਗੇ ਲਾਗੇ ਪਿੰਡਾਂ ਦੇ ਵਿੱਚ ਪੈ ਗਈਆਂ। ਤੁਹਾਡੇ ਦੇ ਕੈਪਟਨ ਅਮਰਿੰਦਰ ਸਿੰਘ ਕਿਸੇ ਨਾਲ ਦੁੱਖ ਸਾਂਝਾ ਤੱਕ ਕਰਨ ਨਹੀਂ ਆਏ। ਤੁਹਾਡੀ ਜਿਹੜੀ ਸਰਕਾਰ ਦਾ ਚੀਫ ਮਿਨਿਸਟਰ ਉਹ ਕਹਿੰਦਾ ਦੁੱਖ ਸਾਂਝਾ ਕਰਨ ਤੱਕ ਨਹੀਂ ਆਇਆ। ਅੱਜ ਸਵੇਰੇ ਭਗਵੰਤ ਸਿੰਘ ਮਾਨ ਨੂੰ ਪਤਾ ਲੱਗਾ ਤੇ ਸਵੇਰ ਦੇ ਚੰਡੀਗੜ੍ਹੋਂ ਚੱਲ ਪਏ, ਬਸ ਪਹੁੰਚਣ ਵਾਲੇ ਨੇ ਮਰੜੀ ਕਲਾਂ ਉਹਨਾਂ ਦੇ ਇੱਥੇ ਸਾਰੇ ਪਰਿਵਾਰਾਂ ਨਾਲ ਆ ਕੇ ਦੁੱਖ ਸਾਂਝਾ ਕਰਨਾ। ਆਹ ਹੁੰਦਾ ਜੇ ਚੀਫ ਮਿਨਿਸਟਰਾਂ ਹੁੰਦੇ ਆ। ਸਰਕਾਰਾਂ 'ਚ ਗਲਤੀਆਂ ਹੋ ਜਾਂਦੀਆਂ, ਅਫਸਰਾਂ ਤੋਂ ਕਮੀ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ। ਜੇ ਰਹਿ ਗਈ ਆ, ਵੇਖੋ ਅਸੀਂ ਹੁਣ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਤੇ ਨਹੀਂ ਵਾਪਸ ਲਿਆ ਸਕਦੇ, ਪਰ ਜਿਹੜੇ ਬੰਦਿਆਂ ਨੇ ਗਲਤ ਹਰਕਤ ਕੀਤੀ ਆ, ਸੀਐਮ ਸਾਹਿਬ ਨੂੰ ਮਿਲ ਕੇ ਕਵਾਂਗੇ ਕਿ ਇਹੋ ਜਿਹੇ ਬੰਦਿਆਂ ਨੂੰ ਇੱਕ ਵਾਰ ਫਾਹੇ ਜ਼ਰੂਰ ਲਾ ਦਿਓ। ਤੁਸੀਂ ਯੁੱਧ ਨਸ਼ਾ ਵਿਰੁੱਧ ਜ਼ਰੂਰ ਚਲਾਇਆ ਵਾ, ਉਹਦੇ ਵਿੱਚ ਕਾਰਵਾਈਆਂ ਹੋ ਰਹੀਆਂ। ਇਹ ਅੱਜ ਜਿਹੜੇ ਤਿੰਨ ਲੀਡਰ ਅੱਜ ਸਵੇਰ ਦੇ ਬੋਲਣ ਦੇ, ਮੈਂ ਇਹਨਾਂ ਨੂੰ ਪੁੱਛਣਾ ਚਾਹਣਾ, ਤੁਹਾਡੇ ਵੇਲੇ ਤੁਸੀਂ ਕਿਹਦੇ ਘਰ ਢੁਆਏ ਸੀਗੇ ਜਿਹੜੇ ਨਸ਼ਾ ਵੇਚਣ ਵਾਲੇ? ਤੁਸੀਂ ਕਿਸੇ ਦਾ ਘਰ ਢੁਆਇਆ? ਤੁਹਾਡੀ ਸਰਕਾਰ ਨੇ ਕਿਸੇ ਦਾ? ਵੜਿੰਗ ਸਾਹਿਬ ਤੁਸੀਂ ਦੱਸ ਦਿਓ, ਔਜਲਾ ਸਾਹਿਬ ਤੁਸੀਂ ਦੱਸ ਦਿਓ, ਜਾਂ ਮਜੀਠੀਆ ਸਾਹਿਬ ਤੁਸੀਂ ਦੱਸ ਦਿਓ। ਉਸ ਬੰਦੇ ਦੀ ਬਹਾਦਰੀ, ਉਹ ਤਗੜਾ ਹੋ ਕੇ ਲੱਗਾ ਔਰ ਉਹਨੇ ਠੱਲ ਪਾਈ ਆ। ਮੈਂ ਕਿਸੇ ਦੀ ਮੜੀ 'ਚ ਨਹੀਂ ਪੈਂਦਾ, ਪਰ ਕਿਤੇ ਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਭਾਜੀ ਫਰਕ ਪੈ ਗਿਆ ਨਸ਼ੇ ਦਾ। ਸੋ ਇਸ ਕਰਕੇ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਚੰਗੇ ਕੰਮ ਜ਼ਰੂਰ ਕਿਹਾ ਕਰੀਏ। ਹਾਂ, ਭਾਣੇ ਵਾਪਰ ਜਾਂਦੇ ਆ, ਬਹੁਤ ਵੱਡਾ ਦੁਖਾਂਤ ਤੇ ਮਜੀਠੇ ਹਲਕੇ ਦੇ ਵਿੱਚ ਵਾਪਰਿਆ, ਸਵੇਰ ਦੇ ਸਾਰੇ ਤੁਰੇ ਫਿਰਦੇ ਆ। ਸੋ ਮੇਰੀ ਤੁਹਾਨੂੰ ਬੇਨਤੀ ਹੈ ਭਰਾਓ, ਜੇ ਕੁਝ ਕਰ ਸਕਦੇ ਜੇ ਤੇ ਉਹਨਾਂ ਦੀ ਮਦਦ ਕਰੋ, ਆਪਦੇ ਮੂੰਹ ਬੰਦ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।